ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸਮੇਂ ਦੇ ਵਿੱਚ ਆਪਾਂ ਸਾਰੇ ਹੀ ਜ਼ਮਾਨੇ ਦੇ ਨਾਲ ਟੁਰਨ ਦੀ ਦੁਹਾਈ ਪਾਉਂਦੇ ਹਾਂ ਕਿ ਨਹੀਂ, ਜੋ ਪਿਛਲਾ ਸਮਾਂ ਸੀ ਉਹ ਲੰਘ ਗਿਆ, ਹੁਣ ਜ਼ਮਾਨੇ ਦੇ ਨਾਲ ਚੱਲਣਾ ਚਾਹੀਦਾ ਹੈ। ਪਰ ਇਹਦੇ ਨਾਲ ਜੇ ਸਾਨੂੰ ਕੁਝ ਫਾਇਦੇ ਨੇ ਤੇ ਕੁਝ ਨੁਕਸਾਨ ਵੀ ਨੇ, ਉਹ ਕਿਵੇਂ? ਇੱਕ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਆਪਣੇ ਜੱਟਾਂ ਦੇ ਘਰ ਜਾਂ ਜਿਹੜੇ ਪੰਜਾਬੀ ਨੇ, ਉਹਨਾਂ ਦੇ ਘਰਾਂ ਦੇ ਵਿੱਚ ਵਰਤਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਉਹਨਾਂ ਦੇ ਨਾਮ ਵੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ। ਉਹ ਨਹੀਂ ਸਮਝ ਪਾਉਂਦੇ ਕਿ ਕਿਹੜੀ ਚੀਜ਼ ਨੂੰ ਕੀ ਬੋਲਿਆ ਜਾਂਦਾ ਹੈ। ਉਦਾਹਰਣ ਦੇ ਵਜੋਂ ਚੰਗੇਰ, ਅੱਜ ਦੇ ਜਿਹੜੇ ਬਾਹਰ ਦੇ ਜੰਮਪਲ ਬੱਚੇ ਨੇ ਜਾਂ ਜਿਹੜੇ ਆਧੁਨਿਕ ਜੀਵਨ ਜਿਉਣ ਦੇ ਆਦੀ ਨੇ ਜਾਂ ਜਿਨ੍ਹਾਂ ਨੂੰ ਪੁਰਾਣੀਆਂ ਕਲਚਰ ਦੇ ਨਾਲ, ਪੁਰਾਣੀਆਂ ਚੀਜ਼ਾਂ ਦੇ ਨਾਲ ਕੋਈ ਲਗਾਵ ਨਹੀਂ, ਕੋਈ ਜੁੜਾਵ ਨਹੀਂ। ਜੇ ਇਸ ਗੱਲ ਦਾ ਆਪਾਂ ਸਰਚ ਕਰੀਏ ਜਾਂ ਇਸ ਗੱਲ ਦੀ ਆਪਾਂ ਪੜਚੋਲਣਾ ਕਰੀਏ ਤੇ ਬਹੁਤਾਇਤ ਦੇ ਵਿੱਚ ਅੱਜ ਪਿੰਡਾਂ ਦੇ ਵਿੱਚ ਵੀ ਸ਼ਾਇਦ ਬੱਚਿਆਂ ਨੂੰ ਓਨਾ ਪਤਾ ਨਹੀਂ ਆਪਣੇ ਘਰ ਦੀਆਂ ਜਿਹੜੀਆਂ ਠੇਠ ਪੰਜਾਬੀ ਵਿੱਚ ਬੋਲੀਆਂ ਜਾਣ ਵਾਲੀਆਂ ਚੀਜ਼ਾਂ ਹੁੰਦੀਆਂ ਸਨ, ਜਿਵੇਂ ਚੰਗੇਰ। ਪਿੱਛੇ ਕਰਕੇ ਇੱਕ ਵੀਡੀਓ ਪਾਈ ਗਈ ਸੀ ਜੋ ਇਸੇ ਹੀ ਟੋਪਿਕ ਦੇ ਉੱਤੇ ਸੀ, ਜਿਹਦੇ ਵਿੱਚ ਚੰਗੇਰ ਸ਼ਬਦ ਵਰਤਿਆ ਗਿਆ। ਪਰ ਇਸ ਗੱਲ ਦਾ ਬੜਾ ਦੁੱਖ ਲੱਗਾ ਕਿ ਜਿਹੜੇ ਕਈ ਸਰੋਤੇ ਨੇ ਉਹਨਾਂ ਨੂੰ ਚੰਗੇਰ ਦਾ ਵੀ ਅਰਥ ਨਹੀਂ ਪਤਾ। ਉਹਨਾਂ 'ਚ ਦੋਸ਼ ਉਹਨਾਂ ਦਾ ਨਹੀਂ ਹੈ, ਬਿਲਕੁਲ ਨਹੀਂ ਹੈ, ਉਹ ਸਾਡਾ ਦੋਸ਼ ਹੈ, ਸਾਡਾ ਆਪਣਾ ਦੋਸ਼ ਹੈ, ਮਾਵਾਂ ਦਾ ਦੋਸ਼ ਹੈ ਕਿ ਜਿਹੜੀਆਂ ਸਾਡੀਆਂ ਪਰ ਪਾਰੰਪਰਿਕ ਚੀਜ਼ਾਂ ਨੇ, ਆਪਾਂ ਉਹਨਾਂ ਦਾ ਨਾਮ ਵੀ ਆਪਣੇ ਬੱਚਿਆਂ ਤੱਕ ਨੂੰ ਨਹੀਂ ਦੱਸਿਆ। ਚੰਗੇਰ ਹੁੰਦੀ ਸੀ, ਅਸੀਂ ਖੁਦ ਵੇਖਿਆ ਹੈ ਕਿ ਸਾਡੀਆਂ ਮਾਵਾਂ ਜਦੋਂ ਆਪਾਂ ਸਕੂਲ ਤੋਂ ਪੜ੍ਹ ਕੇ ਘਰ ਵਾਪਸ ਮੁੜਨਾ ਤੇ ਸਾਡੀਆਂ ਮਾਵਾਂ ਗਰਮੀ ਦੇ ਸਾਉਣ ਭਾਦਰੋਂ ਦੇ ਵਿੱਚ ਅਕਸਰ ਸਾਡੀਆਂ ਚਾਚੀਆਂ, ਤਾਈਆਂ, ਮਾਵਾਂ ਸਾਰੀਆਂ ਹੀ ਉਹ ਭਾਂਡਾ ਜਿਹੜਾ ਹੈ, ਜਿਹੜਾ ਕਿ ਚੰਗੇਰ ਹੈ, ਪਰਾਤ ਦੇ ਉੱਤੇ ਰੱਖਣ ਵਾਲੀ, ਉਹ ਬਣਾਇਆ ਕਰਦੀਆਂ ਸਨ। ਇੱਕ ਪੌਦਾ ਹੁੰਦਾ ਹੈ ਜਿਹਨੂੰ ਸਰ ਆਖਦੇ ਨੇ, ਉਸ ਸਰ ਨੂੰ ਵੱਢ ਕੇ ਤੇ ਉਹਨੂੰ ਸੁਕਾ ਕੇ, ਉਹਨੂੰ ਜੋੜ ਜੋੜ ਕੇ ਤੇ ਵਾਰ ਦਈਦੇ ਸਨ। ਕਿਹਦੇ ਨਾਲ? ਖੱਗਿਆਂ ਦੇ ਨਾਲ, ਜਿਹੜੇ ਖਜੂਰਾਂ ਦਾ ਪੇਡਾ ਹੁੰਦਾ ਹੈ, ਆਮ ਜੰਗਲਾਂ 'ਚ ਮਿਲ ਜਾਂਦਾ ਹੈ। ਉਹਨਾਂ ਦੇ ਜਿਹੜੇ ਪੱਤੇ ਨੇ ਉਹਨਾਂ ਨੂੰ ਸੁਕਾ ਕੇ, ਜਿਹਨੂੰ ਖੱਗੇ ਆਖਿਆ ਜਾਂਦਾ ਹੈ, ਫਿਰ ਉਹਦੇ ਵਿੱਚ ਕੁਛ ਤਾਂ ਆਪਾਂ ਚਿੱਟੇ ਰੱਖ ਲੈਂਦੇ ਹਾਂ ਅਤੇ ਕੁਛ ਜਿਹੜੇ ਨੇ ਉਹਨਾਂ ਨੂੰ ਰੰਗ ਦਿੱਤਾ ਜਾਂਦਾ ਹੈ, ਜਿਹੜਾ ਸੇਵੀਆਂ ਵੱਟਣ ਵਾਲਾ ਰੰਗ ਹੁੰਦਾ ਹੈ। ਪਾਣੀ ਵਿੱਚ ਘੋਲ ਕੇ ਹਰਾ, ਪੀਲਾ, ਗੁਲਾਬੀ, ਇਹਨਾਂ ਰੰਗਾਂ ਦੇ ਨਾਲ ਫਿਰ ਉਹਦੇ 'ਚ ਡਿਜ਼ਾਇਨ ਬਣਾਇਆ ਜਾਂਦਾ ਸੀ ਅਤੇ ਉਹਦੇ ਵਿੱਚ ਹੀ ਪ੍ਰਸ਼ਾਦੇ ਤਿਆਰ ਕਰਕੇ ਰੱਖੇ ਜਾਂਦੇ ਸਨ। ਇੱਕ ਜਾਂ ਦੋ ਨਵੀਂ ਚੰਗੇਰ ਤੇ ਬੀਬੀਆਂ ਆਮ ਹੀ ਘਰ ਵਿੱਚ ਰੱਖਦੀਆਂ ਸਨ।
ਅਤੇ ਇਹਦੇ ਨਾਲ ਇੱਕ ਜੁੜੀ ਰਵਾਇਤ ਜਿਹੜੀ ਸੀ ਉਹ ਇਹ ਸੀ, ਜਿਵੇਂ ਕਿ ਆਪਾਂ ਪ੍ਰਸ਼ਾਦਾ ਲਾਹੁੰਦੇ ਹਾਂ। ਆਪਾਂ ਜਦੋਂ ਪ੍ਰਸ਼ਾਦਾ ਲਾਹੁੰਦੇ ਹੁੰਦੇ ਸਾਂ ਛੋਟੇ ਹੁੰਦੇ ਵੀ, ਤਾਂ ਇਹ ਗੱਲ ਸਾਨੂੰ ਸਿਖਾਈ ਗਈ ਸੀ ਕਿ ਪਹਿਲੀ ਰੋਟੀ, ਪਹਿਲਾ ਪ੍ਰਸ਼ਾਦਾ ਚੰਗੇਰ ਦਾ, ਉਹਦੇ 'ਤੇ ਉਹਦਾ ਹੱਕ ਹੁੰਦਾ ਸੀ। ਇਹਦਾ ਮਤਲਬ ਇਹ ਹੁੰਦਾ ਸੀ ਕਿ ਜਿਹੜਾ ਰੋਟੀ ਵਾਲਾ ਭਾਂਡਾ ਹੈ ਉਹ ਕਦੀ ਭੁੱਲ ਕੇ ਵੀ ਖਾਲੀ ਨਾ ਰਵੇ, ਕਿਉਂਕਿ ਜਿਸ ਘਰ ਦੇ ਵਿੱਚ ਚੰਗੇਰ ਭੁੱਖੀ ਹੈ ਉੱਥੋਂ ਦੀ ਭੁੱਖ ਕਿੱਥੇ ਜਾਣੀ ਹੈ। ਜੇ ਘਰ ਘਰ ਦੀ ਚੰਗੇਰ ਜਿਹੜੀ ਹੈ ਉਹ ਭੁੱਖੀ ਹੈ ਤੇ ਘਰ ਦੇ ਜੀਅ ਕਿੱਥੋਂ ਰੱਜਣਗੇ। ਇਸ ਗੱਲ ਨੂੰ ਬਹੁਤ ਵੱਡਾ ਅਪਸ਼ਗਨ ਮੰਨਿਆ ਜਾਂਦਾ ਸੀ ਕਿ ਦਿਨੇ ਵੀ ਅਤੇ ਰਾਤ ਵੀ ਰੋਟੀ ਇੱਕ ਜਾਂ ਦੋ ਜਾਂ ਅੱਧੀ ਜਾਂ ਇੱਕ ਟੁਕੜਾ ਹੀ ਚੰਗੇਰ ਦੇ ਵਿੱਚ ਜ਼ਰੂਰ ਪਰ ਜ਼ਰੂਰ ਰੱਖਿਆ ਜਾਵੇ, ਕਿਉਂਕਿ ਜਿੱਦਣ ਇਹ ਗੱਲ ਨਹੀਂ ਸੀ ਹੁੰਦੀ, ਖੁਦ ਸਾਨੂੰ ਵੀ ਡਾਂਟ ਪੈ ਜਾਂਦੀ ਸੀ ਕਿ ਚੰਗੇਰ ਖਾਲੀ ਕਿਹਨੇ ਰੱਖੀ ਹੈ। ਸੋ ਇਹ ਵੀ ਇੱਕ ਗਲਤੀ ਮੰਨੀ ਜਾਂਦੀ ਸੀ ਅਤੇ ਇਸ ਗੱਲ ਦਾ ਸਾਨੂੰ ਪਤਾ ਹੁੰਦਾ ਸੀ ਕਿ ਹੁਣ ਡਾਂਟ ਬਹੁਤ ਪੈਣੀ ਹੈ। ਵਾਹਿਗੁਰੂ ਜੀਓ, ਕੁਛ ਗੱਲਾਂ ਨੇ ਜਿਹੜੀਆਂ ਅੱਜ ਦੇ ਸਮੇਂ 'ਚ ਜਿਵੇਂ ਬੀਬੀਆਂ ਪ੍ਰਸ਼ਾਦੇ ਪਕਾਉਣ ਤੇ ਪਹਿਲਾਂ ਪੁੱਛਣਾ ਕਿ ਕਿੰਨੀਆਂ ਰੋਟੀਆਂ ਖਾਓਗੇ। ਕਿਰਪਾ ਕਰਕੇ ਇਹ ਕੰਮ ਜਿਹੜਾ ਹੈ ਉਹ ਬੀਬੀਆਂ, ਮਾਤਾਵਾਂ, ਭੈਣਾਂ, ਧੀਆਂ ਇਹ ਕੰਮ ਭੁੱਲ ਕੇ ਵੀ ਨਾ ਕਰਨ, ਕਿਉਂਕਿ ਗੁਰੂ ਘਰ ਜਦੋਂ ਲੰਗਰ ਚੱਲਦਾ ਹੈ ਉਦੋਂ ਕੋਈ ਇਹ ਨਹੀਂ ਪੁੱਛਦਾ ਕਿ ਕਿੰਨੀਆਂ ਰੋਟੀਆਂ ਲਵੋਗੇ, ਕਿੰਨੇ ਪ੍ਰਸ਼ਾਦੇ ਲਵੋਗੇ, ਉਹ ਅੰਨ੍ਹਾ ਵਰਤਾਉਂਦੇ ਨੇ। ਜੇ ਛਾਬੇ ਵਿੱਚ ਉਹਨਾਂ ਦੇ ਭਾਂਡੇ ਜਾਂ ਚੰਗੇਰ ਏ, ਜੋ ਵੀ ਉਹਨਾਂ ਦਾ ਛਾਬਾ ਹੈ, ਲੰਗਰ ਜਿਹੜੇ ਵਰਤਾਉਂਦੇ ਨੇ, ਉਹ ਕਦੀ ਇਹ ਗੱਲ ਨਹੀਂ ਪੁੱਛਦੇ, ਪਰ ਇਹ ਜ਼ਰੂਰ ਪੁੱਛਦੇ ਨੇ ਕਿ ਹਰ ਇੱਕ ਦੇ ਅੱਗੇ ਜਾ ਕੇ, ਹਰ ਇੱਕ ਦੇ ਕੋਲ ਜਾ ਕੇ ਕਿ ਪ੍ਰਸ਼ਾਦਾ ਵਾਹਿਗੁਰੂ, ਪ੍ਰਸ਼ਾਦਾ ਵਾਹਿਗੁਰੂ। ਜੇ ਪ੍ਰਸ਼ਾਦਾ ਛਾਬੇ 'ਚ ਹੈ ਤੇ ਤਾਂ ਉਹ ਪੁੱਛਦੇ ਨੇ, ਅਤੇ ਜੇ ਛਾਬਾ ਖਾਲੀ ਹੋਵੇ ਫਿਰ ਉਹ ਨਹੀਂ ਪੁੱਛਣਗੇ। ਸੰਗਤ ਜੀ, ਜੇ ਪ੍ਰਸ਼ਾਦਾ ਇੱਕ ਵੱਧ ਪੱਕ ਜਾਵੇ ਜਾਂ ਦੋ ਵੱਧ ਪੱਕ ਜਾਣ, ਇਹਦੇ ਵਿੱਚ ਆਪਣੇ ਘਰ ਵਿੱਚ ਭੁੱਖ ਨਹੀਂ ਪੈਂਦੀ। ਮਹਾਰਾਜ ਜ਼ਰੂਰ ਬਰਕਤਾਂ ਪਾਉਂਦੇ ਨੇ, ਕਿਉਂਕਿ ਆਂਹਦੇ ਨੇ ਕਿ ਜਿਹੜਾ ਭਾਂਡਾ ਹੈ ਜਿਹਦੇ 'ਚ ਆਪਾਂ ਪ੍ਰਸ਼ਾਦਾ ਰੱਖਦੇ ਹਾਂ, ਉਹਨੂੰ ਭਰਿਆ ਰੱਖੋ, ਖਾਲੀ ਨਾ ਰੱਖੋ ਅਤੇ ਪਰਮਾਤਮਾ ਭੰਡਾਰੇ ਭਰਪੂਰ ਕਰਦਾ ਹੈ। ਸੰਗਤ ਜੀਓ, ਸੰਤ ਬਾਬਾ ਨਿਧਾਨ ਸਿੰਘ ਜੀ ਲੰਗਰ ਸਾਹਿਬ ਵਾਲੇ, ਜਿਹੜੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਆਸ਼ੀਰਵਾਦ ਨਾਲ ਜਿਨ੍ਹਾਂ ਦਾ ਅਵਤਾਰ ਹੋਇਆ ਸੀ, ਜਿਨ੍ਹਾਂ ਨੇ ਜਨਮ ਧਾਰਿਆ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤੇ ਸਨ ਕਿ ਇੱਕ ਦੋ ਸੰਤ ਅਸੀਂ ਘਰ ਭੇਜਾਂਗੇ ਜਿਹੜੇ ਸਿੱਖੀ ਨੂੰ ਆਸਰਾ ਲਾਉਣਗੇ, ਭਾਵ ਚੜ੍ਹਦੀ ਕਲਾ ਵਿੱਚ ਲਿਜਾਣਗੇ। ਸੰਤ ਬਾਬਾ ਅਤਰ ਸਿੰਘ ਜੀ, ਜਿਨ੍ਹਾਂ ਨੇ ਲੱਖਾਂ ਕਰੋੜਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਤੇ ਪਾਰ ਲਾਇਆ, ਤੇ ਸੰਤ ਬਾਬਾ ਨਿਧਾਨ ਸਿੰਘ ਜੀ, ਇਹ ਦੋ ਮਹਾਂਪੁਰਖ ਜਿਹੜੇ ਹੋਏ ਨੇ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਕਰਕੇ ਹੋਏ ਨੇ। ਉਹਨਾਂ ਜਦੋਂ ਸੇਵਾ ਕਰਨੀ, ਦਿਨ ਪਰ ਰਾਤ ਸੇਵਾ ਕਰਨੀ, ਪਰ ਉਹ ਆਪਣੇ ਜਦੋਂ ਰਾਤ ਨੂੰ ਸੇਵਾ ਤੋਂ ਨਿਵਰਤ ਹੋ ਕੇ ਬਹਿੰਦੇ ਸਨ ਤੇ ਆਪਣੇ ਤੂੰਬੇ ਦੇ ਨਾਲ ਭਜਨ ਕਰਦੇ ਸਨ, ਨਾਮ ਜਪਦੇ ਸਨ, ਪਰ ਆਪਣੇ ਕੋਲ ਉਹ ਕੁਝ ਕੁ ਛੋਲਿਆਂ ਦਾ ਪ੍ਰਸ਼ਾਦ ਰੱਖਦੇ ਸਨ, ਜਿਨ੍ਹਾਂ ਨੂੰ ਉਹ ਬਦਾਮ ਆਖਿਆ ਕਰਦੇ ਸਨ। ਉਹਨਾਂ ਨੂੰ ਇੱਕ ਰਾਤ ਇੰਨੀ ਭੁੱਖ ਲੱਗੀ ਕਿ ਜਿਹੜੀ ਜਰੀ ਨਾ ਜਾਵੇ। ਮਨ ਵਿੱਚ ਆਏ ਕਿ ਹੁਣ ਅੱਧੀ ਰਾਤ ਹੋ ਗਈ ਹੈ, ਇਸ ਟਾਈਮ ਕਿਸੇ ਨੇ ਕਿੱਥੇ ਆਉਣਾ ਹੈ, ਚਲੋ ਮੈਂ ਖਾ ਹੀ ਲੈਂਦਾ ਹਾਂ। ਪਰ ਸੰਗਤ ਜੀ, ਉਹਨਾਂ ਦੇ ਮਨ ਵਿੱਚ ਇਹ ਗੱਲ ਵਾਰ-ਵਾਰ ਆਉਂਦੀ ਸੀ ਕਿ ਨਹੀਂ ਭਾਈ, ਸ਼ਾਇਦ ਕੋਈ ਭੁੱਖਾ ਆ ਜਾਵੇ ਤੇ ਉਹ ਜੇ ਮੇਰੇ ਕੋਲੋਂ ਆ ਕੇ ਕੁਛ ਖਾਣ ਨੂੰ ਮੰਗ ਲਵੇ ਤੇ ਮੇਰੇ ਤੋਂ ਨਾ ਦਿੱਤਾ ਜਾਵੇ ਤੇ ਮੇਰਾ ਮਰਨ ਹੋ ਜਾਵੇਗਾ। ਉਹਨਾਂ ਨੇ ਉਹ ਛੋਲੇ ਜਿਹੜੇ ਸਨ ਉਹ ਨਹੀਂ ਖਾਧੇ, ਕੱਜ ਦਿੱਤੇ ਆਪਣੇ ਛਾਬੇ ਦੇ ਵਿੱਚ ਹੀ। ਉਸ ਰਾਤ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਉਹਨਾਂ ਨੂੰ ਖਾਣ ਵਾਸਤੇ ਕੁਛ ਭੋਜਨ ਮੰਗਿਆ ਸੀ ਤੇ ਉਹ ਹੀ ਛੋਲੇ ਕੱਢ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਉਹਨਾਂ ਨੇ ਦਿੱਤੇ ਸਨ ਕਿ ਸਾਡੇ ਕੋਲ ਆਹ ਨੇ, ਤੁਸੀਂ ਇਹ ਪ੍ਰਵਾਨ ਕਰੋ। ਉਹਨਾਂ ਨੇ ਉਹ ਸਾਰੇ ਛਕ ਕੇ ਤੇ ਹੋਰ ਕੁਛ ਖਾਣ ਨੂੰ ਮੰਗਿਆ। ਉਸ ਸਮੇਂ ਦੇ ਵਿੱਚ ਲਾਂਗਰੀ ਜਿਹੜਾ ਸੀ ਉਹ ਕੁੰਡਾ ਲਾ ਕੇ, ਜਿੰਦਾ ਲਾ ਕੇ ਤੇ ਲੰਗਰ ਹਾਲ ਨੂੰ ਬੰਦ ਕਰ ਦਿੰਦੇ ਸਨ ਜਿੱਥੇ ਲੰਗਰ ਹੁੰਦਾ ਸੀ। ਪਰ ਜਦੋਂ ਉਹਨਾਂ ਨੇ ਲੰਗਰ ਵੇਖਿਆ ਕਿ ਮੇਰੇ ਤੋਂ ਗੁਰੂ ਜੀ ਮੰਗਣ ਡਏ ਨੇ ਕੁਛ ਖਾਣ ਨੂੰ, ਪਰ ਇਹ ਜੇ ਇਹਨਾਂ ਦੀ ਭੁੱਖ ਦੀ ਤ੍ਰਿਪਤੀ ਨਾ ਹੋਈ ਤੇ ਮੇਰਾ ਮਰਨ ਹੋ ਜਾਣਾ ਹੈ। ਜਬਕਿ ਗੁਰੂ ਜੀ ਦੇ ਵਾਰ-ਵਾਰ ਇਹ ਆਖਣ ਤੇ ਕਿ ਭਾਈ ਛੇਤੀ ਕਰੋ ਅਸੀਂ ਜਾਣਾ ਹੈ, ਭਾਈ ਛੇਤੀ ਕਰੋ ਅਸੀਂ ਜਾਣਾ ਹੈ। ਜਦੋਂ ਇਹ ਗੱਲਾਂ ਸੁਣੀਆਂ ਤੇ ਉਹਨਾਂ ਦੇ ਮਨ ਵਿੱਚ ਇਹ ਗੱਲ ਆਈ ਕਿ ਭੱਜ ਕੇ ਮੈਂ ਉਹਨੂੰ ਲਾਂਗਰੀ ਨੂੰ ਉਠਾ ਕੇ ਤੇ ਉਹਨਾਂ ਤੋਂ ਪ੍ਰਸ਼ਾਦੇ ਲੈਂਦਾ ਹਾਂ। ਫਿਰ ਮਨ ਵਿੱਚ ਸੋਚਿਆ ਕਿ ਭਾਈ ਜੇ ਮੇਰਾ ਇਹ ਸਭ ਕੁਛ ਕੰਮ ਕਰਦਿਆਂ ਹੋਇਆਂ ਇਹ ਰਾਹਗੀਰ ਮੇਰਾ ਪਰਮੇਸ਼ਰ ਜੇ ਟੁਰ ਗਿਆ ਤੇ ਮੈਂ ਕੀ ਕਰਾਂਗਾ, ਕਿੱਥੋਂ ਲੱਭਾਂਗਾ? ਹੋਵੇ ਨਾ ਤੇ ਮੈਂ ਜਿੰਦਾ ਤੋੜ ਕੇ ਹੀ ਪ੍ਰਸ਼ਾਦੇ ਲਿਆਉਂਦਾ ਹਾਂ। ਜਦੋਂ ਉਹਨਾਂ ਨੇ ਜਿੰਦਾ ਤੋੜਿਆ ਤੇ ਉਹਦੀ ਆਵਾਜ਼ ਸੁਣਨ ਕਰਕੇ ਜਿਹੜਾ ਲਾਂਗਰੀ ਸੀ ਉਹ ਦੌੜਿਆ ਆਇਆ ਤੇ ਉਹਨਾਂ ਨੂੰ ਬਹੁਤ ਮਾੜੇ ਬਚਨ ਬੋਲੇ, ਬੜੇ ਕੁਬੋਲ ਬੋਲੇ। ਓਨੇ ਚਿਰ ਨੂੰ ਜਦੋਂ ਉਹ ਵਾਪਸ ਆਏ ਤੇ ਉਹਨਾਂ ਵੇਖਿਆ ਕਿ ਗੁਰੂ ਜੀ ਜਾ ਚੁੱਕੇ ਨੇ ਤੇ ਉਹਨਾਂ ਦੇ ਮਨ ਵਿੱਚ ਬਹੁਤ ਵੱਡਾ ਧੱਕਾ ਲੱਗਾ ਤੇ ਉਹਨਾਂ ਸੋਚਿਆ ਕਿ ਹੁਣ ਇੱਥੇ ਰਹਿਣ ਦਾ ਫਾਇਦਾ ਨਹੀਂ ਤੇ ਆਪਾਂ ਇੱਥੋਂ ਜਾਂਦੇ ਹਾਂ। ਜਦੋਂ ਉਹ ਸਟੇਸ਼ਨ 'ਤੇ ਜਾ ਕੇ ਤੇ ਜਾਣ ਦੀ ਤਿਆਰੀ ਕਰਦੇ ਸਨ, ਉਸੇ ਹੀ ਸਮੇਂ ਗੁਰੂ ਮਹਾਰਾਜ ਜੀ ਨੇ ਉਹਨਾਂ 'ਤੇ ਕਿਰਪਾ ਕੀਤੀ ਸੀ ਤੇ ਉਹਨਾਂ 'ਤੇ ਤੁੱਠ ਕੇ ਉਹਨਾਂ ਨੂੰ ਹਿੱਕ ਨਾਲ ਲਾਇਆ ਵੀ ਕਿੱਥੇ ਚੱਲੇ ਹੋ ਸਾਨੂੰ ਛੱਡ ਕੇ। ਤੇ ਅੱਗੋਂ ਸੰਤ ਬਾਬਾ ਨਿਧਾਨ ਸਿੰਘ ਜੀ ਨੇ ਆਖਿਆ ਕਿ ਜਦੋਂ ਮੇਰਾ ਬਾਜਾਂ ਵਾਲਾ ਹੀ ਮੇਰੇ ਤੋਂ ਰੁੱਸ ਗਿਆ ਹੈ ਤੇ ਮੇਰਾ ਹੁਣ ਕੌਣ ਹੈ ਇਸ ਧਰਤੀ 'ਤੇ। ਤੇ ਗੁਰੂ ਜੀ ਨੇ ਉਹਨਾਂ ਨੂੰ ਆਪਣੀ ਹਿੱਕ ਦੇ ਨਾਲ ਲਾ ਕੇ ਤੇ ਉਹਨਾਂ ਨੂੰ ਬਚਨ ਦਿੱਤੇ ਸਨ, ਉਹਨਾਂ ਨੂੰ ਵਰ ਦਿੱਤੇ ਸਨ ਕਿ ਅੱਜ ਤੋਂ ਬਾਅਦ ਖੀਸਾ ਮੇਰਾ ਤੇ ਹੱਥ ਤੇਰਾ, ਜਿਹੜਾ ਕਿ ਅੱਜ ਵੀ ਕਿੰਨਾ ਲੰਗਰ ਚੱਲਦਾ ਹੈ ਉਹ ਸਿੱਖ ਸੰਗਤਾਂ ਜਾਣਦੀਆਂ ਨੇ। ਇਸ ਗੱਲ ਦਾ ਭਾਵ ਇਹ ਸੀ ਕਿ ਜੇ ਉੱਦਣ ਉਹ ਵੀ ਆਪਣਾ ਛਾਬਾ ਖਾਲੀ ਰੱਖਦੇ ਤੇ ਉਹਨਾਂ 'ਤੇ ਇੰਨੀਆਂ ਮਿਹਰਾਂ ਕਿੱਥੋਂ ਵਰਤਣੀਆਂ ਸਨ। ਖੈਰ, ਆਪਾਂ ਐਡੇ ਉੱਚੇ ਸੁੱਚੇ ਜੀਵਨ ਵਾਲੇ ਨਹੀਂ ਕਿ ਇਸ ਗੱਲ ਦੀ ਤੁਲਨਾ ਸਾਡੇ ਰਸੋਈ ਵਾਲੇ ਇੱਕ ਡੱਬੇ ਤੋਂ ਕੀਤੀ ਜਾਏ, ਪਰ ਇਸ ਗੱਲ ਤੋਂ ਸਾਨੂੰ ਇਹ ਸੀਖ ਲੈਣੀ ਚਾਹੀਦੀ ਏ ਕਿ ਹਨੇਰੇ ਸਵੇਰੇ ਕਾਹਲੀ ਦੇ ਵਿੱਚ ਵੀ ਜੇ ਕੋਈ ਸਾਡੇ ਘਰ ਆ ਕੇ ਅਤੇ ਆਖੇ ਜੋ ਵੀ ਤੁਹਾਡੇ ਕੋਲ ਪਿਆ ਹੈ, ਇੱਕ ਰੋਟੀ, ਅੱਧੀ ਰੋਟੀ ਜਾਂ ਰਾਤ ਦਾ ਪ੍ਰਸ਼ਾਦਾ ਮੈਨੂੰ ਦੇ ਦਿਓ, ਮੈਨੂੰ ਬੜੀ ਭੁੱਖ ਹੈ ਪਰ ਮੈਨੂੰ ਛੇਤੀ ਜਾਣਾ ਹੈ। ਅਤੇ ਸੰਗਤ ਜੀ, ਜੇ ਅਸੀਂ ਪਕਾਉਣ ਬਹਾਂਗੇ ਤਾਂ ਉਹ ਸਾਡੀ ਉਡੀਕ ਨਹੀਂ ਕਰੇਗਾ। ਇਹ ਨਹੀਂ ਆਖਿਆ ਜਾਂਦਾ ਕਿ ਕਿਹੜੀ ਚੀਜ਼ ਤੋਂ ਸਾਡਾ ਕਿੰਨਾ ਭਲਾ ਹੋ ਜਾਂਦਾ ਹੈ। ਸੋ ਕੁੱਲ ਮਿਲਾ ਕੇ ਭਾਈ ਆਪਣੀ ਰਸੋਈ ਦੇ ਵਿੱਚ ਜਿਹੜਾ ਰੋਟੀਆਂ ਵਾਲਾ ਡੱਬਾ ਹੈ, ਅੱਜ ਕੱਲ੍ਹ ਤਾਂ ਹੁਣ ਹਰ ਇੱਕ ਘਰ ਦੇ ਵਿੱਚ ਚੰਗੇਰ ਛੱਡ ਕੇ, ਛੱਬਾ ਜਿਹੜਾ ਹੁੰਦਾ ਹੈ ਉਹ ਛੱਡ ਕੇ ਅੱਜ ਕੱਲ੍ਹ ਰੋਟੀਆਂ ਦੇ ਸਟੀਲ ਦੇ ਡੱਬੇ ਆ ਗਏ ਨੇ। ਪਰ ਜੇ ਉਹ ਵੀ ਨੇ ਤਾਂ ਘਰ ਦੇ ਵਿੱਚ ਦੋ ਚਾਰ ਪੰਜ ਪ੍ਰਸ਼ਾਦੇ ਜ਼ਰੂਰ ਪਰ ਜ਼ਰੂਰ ਰੱਖਿਆ ਕਰੋ। ਜੇ ਕੋਈ ਆਪਣਾ ਘਰ ਦਾ ਮੈਂਬਰ ਨਹੀਂ ਖਾਏਗਾ ਤਾਂ ਭਾਈ ਕੋਈ ਗਾਂ ਖਾ ਲਏਗੀ, ਕੋਈ ਕੁੱਤਾ ਖਾ ਲਏਗਾ, ਕੋਈ ਬਿੱਲੀ ਖਾ ਲਏਗੀ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਇਹ ਗੱਲ ਨਾ ਸੋਚੀਏ ਕਿ ਰੋਟੀ ਬੇਕਾਰ ਜਾਂਦੀ ਹੈ, ਅੰਨ ਖਰਾਬ ਹੁੰਦਾ ਹੈ। ਜੇ ਉਹ ਕਿਤੇ ਗਲ ਸੜ ਵੀ ਜਾਏਗਾ, ਉਹਦੇ ਵਿੱਚ ਵੀ ਕਿਰਮ ਪੈਦਾ ਹੋਣਗੇ ਅਤੇ ਉਹਨੂੰ ਖਾ ਲੈਣਗੇ, ਕਿਉਂਕਿ ਇਹ ਗੁਰਬਾਣੀ ਦਾ ਵਾਕ ਹੈ ਕਿ ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਧਰਤੀ 'ਤੇ ਇਹੋ ਜਿਹਾ ਕੋਈ ਦਾਣਾ ਨਹੀਂ ਜਿਹਦੇ 'ਤੇ ਕਿਸੇ ਖਾਣ ਵਾਲੇ ਦਾ ਨਾਮ ਨਹੀਂ ਲਿਖਿਆ। ਸੋ ਸੰਗਤ ਜੀਓ, ਅਰਦਾਸ ਹੈ, ਬੇਨਤੀ ਹੈ ਆਪ ਜੀ ਦੇ ਸਨਮੁਖ ਕਿ ਆਪਾਂ ਇਸ ਭਾਂਡੇ ਨੂੰ ਭਰ ਕੇ ਰੱਖੀਏ ਤਾਂ ਜੋ ਆਪਣੇ ਘਰ ਦੇ ਵਿੱਚ ਵੀ ਬਰਕਤਾਂ ਆਉਣ, ਸਾਡੇ ਘਰ ਦੇ ਖਜ਼ਾਨੇ ਭਰੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।